ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਮਹਾਬਲੀ ਮਹਾਸ਼ਕਤੀਸ਼ਾਲੀ ਭਗਵਾਨ ਬਜਰੰਗ ਬਲੀ ਅਤੇ ਨਿਆਂ ਦੇ ਦੇਵਤਾ ਕਰਮ ਫਲ ਦਾਤਾ ਭਗਵਾਨ ਸ਼ਨੀ ਦੇਵ ਦੀ ਅਪਾਰ ਕਿਰਪਾ ਦੇ ਨਾਲ 1 ਸਤੰਬਰ ਤੋਂ 7 ਸਤੰਬਰ ਤੱਕ, ਯਾਨੀ ਕਿ ਸਤੰਬਰ ਮਹੀਨੇ ਦੇ ਪਹਿਲੇ 7 ਦਿਨਾਂ ਵਿੱਚ ਤੁਹਾਡੀ ਕਿਸਮਤ ਚਮਕ ਜਾਵੇਗੀ। ਤੁਹਾਨੂੰ ਇੱਕ ਵੱਡੀ ਅਤੇ ਤੂਫਾਨੀ ਖਬਰ ਮਿਲੇਗੀ ਇਹਨਾਂ 7 ਦਿਨਾਂ ਵਿੱਚ, ਕਿਉਂਕਿ ਭਗਵਾਨ ਸ਼ਨੀ ਦੇਵ ਅਤੇ ਭਗਵਾਨ ਬਜਰੰਗ ਬਲੀ ਤੁਹਾਡੀ ਰਾਸ਼ੀ ਦੇ ਬਹੁਤ ਹੀ ਪ੍ਰਸੰਨ ਹਨ। ਸ਼ਨੀ ਦਾ ਸ਼ਸ਼ ਯੋਗ, ਸਰਵ ਸਿੱਧੀ ਯੋਗ, ਭਾਗਯਵਾਨ ਯੋਗ, ਰਾਜਯੋਗ ਅਤੇ ਧਨ ਯੋਗ ਬਣ ਚੁੱਕਾ ਹੈ। ਇਹ 7 ਦਿਨ ਤੁਹਾਡੇ ਲਈ ਹੁਣ ਤੱਕ ਸਭ ਤੋਂ ਚੰਗਾ ਸਮਾਂ ਹੋਵੇਗਾ ਅਤੇ ਖੁਸ਼ਖਬਰੀਆਂ ਦੇਣ ਵਾਲਾ ਸਮਾਂ ਹੈ। ਇਸ ਸਮੇਂ ਗ੍ਰਹਿਾਂ ਦੀ ਸਥਿਤੀ ਤੁਹਾਡੇ ਪੱਖ ਵਿੱਚ ਪੂਰੀ ਤਰ੍ਹਾਂ ਬਣੀ ਹੋਈ ਹੈ। ਤੁਸੀਂ ਇਸ ਸਮੇਂ ਦਾ ਸਨਮਾਨ ਕਰੋ। ਤੁਹਾਨੂੰ ਲਾਭ ਦੇ ਨਵੇਂ ਮੌਕੇ ਮਿਲਣਗੇ, ਧਨ ਲਾਭ ਹੋਵੇਗਾ ਅਤੇ ਸਿੱਖਿਆ, ਨੌਕਰੀ ਅਤੇ ਕਾਰੋਬਾਰ ਦੇ ਸਾਰੇ ਖੇਤਰਾਂ ਵਿੱਚ ਸਫਲਤਾਵਾਂ ਮਿਲਣਗੀਆਂ। ਬਸ ਤੁਹਾਨੂੰ ਇਸ ਸਮੇਂ ਦਾ ਫਾਇਦਾ ਉਠਾਉਣਾ ਹੈ, ਕਿਉਂਕਿ ਇਹ ਸਮਾਂ ਤੁਹਾਡੇ ਪੱਖ ਵਿੱਚ ਹੈ। ਆਰਥਿਕ ਸਥਿਤੀ ਤੁਹਾਡੀ ਪਹਿਲਾਂ ਨਾਲੋਂ ਬਿਹਤਰ ਹੋਵੇਗੀ। ਤੁਹਾਡੀ ਸੰਤਾਨ ਦੇ ਵਿਦੇਸ਼ ਜਾਣ ਸੰਬੰਧੀ ਕਾਰਵਾਈ ਸ਼ੁਰੂ ਕਰ ਦਿਓ, ਕਿਉਂਕਿ ਇਹ ਸੁਪਨਾ ਜਲਦੀ ਪੂਰਾ ਹੋਵੇਗਾ। ਪਿਛਲੇ ਕੁਝ ਸਮੇਂ ਦੀ ਮਿਹਨਤ ਦਾ ਉੱਚ ਨਤੀਜਾ ਹੁਣ ਤੁਹਾਡੇ ਸਾਹਮਣੇ ਆਉਣ ਵਾਲਾ ਹੈ। ਰੁਕਾਵਟਾਂ ਅਤੇ ਮੁਸ਼ਕਲਾਂ ਦੇ ਬਾਵਜੂਦ ਤੁਸੀਂ ਸਾਰੇ ਮਹੱਤਵਪੂਰਨ ਕੰਮਾਂ ਨੂੰ ਨਿਪਟਾਉਣ ਵਿੱਚ ਸਫਲ ਰਹੋਗੇ। ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਰਹੇਗਾ ਅਤੇ ਗਲਤਫਹਿਮੀਆਂ ਦੂਰ ਹੋਣਗੀਆਂ। ਪਰਿਵਾਰ ਵਿੱਚ ਕਿਸੇ ਦੇ ਵਿਆਹ ਜਾਂ ਮੰਗਣੀ ਵਰਗੇ ਸ਼ੁਭ ਕੰਮਾਂ ਦੀ ਰੂਪਰੇਖਾ ਬਣੇਗੀ। ਅਣਵਿਆਹੇ ਲੋਕਾਂ ਲਈ ਇੱਕ ਚੰਗੇ ਜੀਵਨ ਸਾਥੀ ਦੀ ਤਲਾਸ਼ ਪੂਰੀ ਹੋ ਸਕਦੀ ਹੈ। ਜਿਹੜੇ ਜਾਤਕ ਸੰਤਾਨ ਪ੍ਰਾਪਤੀ ਦੀ ਇੱਛਾ ਰੱਖਦੇ ਹਨ, ਉਹਨਾਂ ਨੂੰ ਸੰਤਾਨ ਸੁੱਖ ਪ੍ਰਾਪਤ ਹੋ ਸਕਦਾ ਹੈ। ਕੁੰਭ ਰਾਸ਼ੀ ਵਾਲਿਓ, ਤੁਹਾਨੂੰ ਹੁਣ ਸਾਵਧਾਨੀਆਂ ਅਤੇ ਖਾਸ ਗੱਲਾਂ ਦੱਸ ਦਈਏ, ਕੁਝ ਜ਼ਰੂਰੀ ਸਾਵਧਾਨੀਆਂ ਜੋ ਤੁਸੀਂ ਵਰਤਣੀਆਂ ਹਨ। ਕਦੇ-ਕਦੇ ਬਹੁਤ ਜ਼ਿਆਦਾ ਆਤਮ ਵਿਸ਼ਵਾਸ ਤੁਹਾਡੀਆਂ ਮੁਸ਼ਕਲਾਂ ਦਾ ਕਾਰਨ ਬਣ ਸਕਦਾ ਹੈ। ਆਪਣੀ ਬਾਣੀ ਵਿੱਚ ਮਿਠਾਸ ਲਿਆਓ ਅਤੇ ਚੰਗਾ ਵਿਹਾਰ ਕਰੋ। ਆਪਣੀ ਨਿੱਜੀ ਜਾਣਕਾਰੀ ਕਿਸੇ ਨੂੰ ਨਾ ਦਿਓ। ਤੁਸੀਂ ਕੀ ਕਰ ਰਹੇ ਹੋ ਜਾਂ ਕੀ ਕਰਨਾ ਚਾਹੁੰਦੇ ਹੋ, ਇਸ ਨੂੰ ਆਪਣੇ ਤੱਕ ਹੀ ਸੀਮਤ ਰੱਖੋ। ਕੋਰਟ ਕੇਸ ਜਾਂ ਰਾਜਨੀਤਿਕ ਮਾਮਲਿਆਂ ਤੋਂ ਦੂਰੀ ਬਣਾ ਕੇ ਰੱਖੋ। ਇਹਨਾਂ ਵਿੱਚ ਉਲਝਣ ਤੋਂ ਬਚੋ। ਆਪਣੀਆਂ ਜ਼ਰੂਰਤਾਂ ਦੇ ਅਨੁਸਾਰ ਆਪਣੇ ਬਜਟ ਸੀਮਤ ਅਤੇ ਸੰਤੁਲਨ ਬਣਾ ਕੇ ਰੱਖੋ। ਸੰਤਾਨ ਦੀਆਂ ਗਤੀਵਿਧੀਆਂ ਤੇ ਨਜ਼ਰ ਰੱਖੋ ਅਤੇ ਉਹਨਾਂ ਨੂੰ ਸਹੀ ਮਾਰਗਦਰਸ਼ਨ ਦਿਓ। ਪਤੀ ਪਤਨੀ ਦੇ ਸੰਬੰਧਾਂ ਵਿੱਚ ਮਿਠਾਸ ਬਣੀ ਰਹੇਗੀ। ਜੇਕਰ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ ਤਾਂ ਤੁਸੀਂ ਉਸ ਨਾਲ ਵਿਆਹ ਕਰ ਸਕਦੇ ਹੋ, ਇਸ ਦੇ ਪੂਰੇ ਯੋਗ ਹਨ। ਬੱਚਿਆਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਜੀਵਨ ਸਾਥੀ ਨਾਲ ਛੋਟੀ-ਮੋਟੀ ਨੋਕ-ਝੋਕ ਹੋ ਸਕਦੀ ਹੈ, ਪਰ ਇਹ ਜਲਦੀ ਹੀ ਦੂਰ ਹੋ ਜਾਵੇਗੀ। ਕੈਰੀਅਰ ਅਤੇ ਕਾਰੋਬਾਰ, ਇਹ ਉਹ ਸਮਾਂ ਹੋਵੇਗਾ ਜਦੋਂ ਤੁਸੀਂ ਆਪਣੇ ਕੈਰੀਅਰ ਵਿੱਚ ਉਚਾਈਆਂ ਨੂੰ ਛੂਹੋਗੇ। ਜੇਕਰ ਤੁਸੀਂ ਨੌਕਰੀ ਲਈ ਕੋਈ ਇੰਟਰਵਿਊ ਜਾਂ ਪ੍ਰੀਖਿਆ ਦਿੱਤੀ ਹੈ ਤਾਂ ਤੁਹਾਨੂੰ ਸਫਲਤਾ ਮਿਲੇਗੀ। ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇ ਕਈ ਮੌਕੇ ਪ੍ਰਾਪਤ ਹੋਣਗੇ। ਨੌਕਰੀ ਪੇਸ਼ਾ ਲੋਕਾਂ ਨੂੰ ਆਪਣੇ ਬੌਸ ਅਤੇ ਉੱਚ ਅਧਿਕਾਰੀਆਂ ਦਾ ਸਹਿਯੋਗ ਮਿਲੇਗਾ, ਜਿਸ ਨਾਲ ਉਹਨਾਂ ਨੂੰ ਤਰੱਕੀ ਅਤੇ ਤਨਖਾਹ ਵਿੱਚ ਵਾਧਾ ਮਿਲ ਸਕਦਾ ਹੈ। ਜਿਹੜੇ ਲੋਕ ਬਿਲਡਰ ਜਾਂ ਪ੍ਰਾਪਰਟੀ ਨਾਲ ਸੰਬੰਧਿਤ ਕਾਰੋਬਾਰ ਕਰਦੇ ਹਨ, ਉਹ ਚੰਗਾ ਮੁਨਾਫਾ ਕਮਾਉਣਗੇ। ਪੈਸੇ ਦੇ ਲੈਣ ਦੇਣ ਵਿੱਚ ਸਾਵਧਾਨੀ ਵਰਤੋ। ਕੋਸ਼ਿਸ਼ ਕਰੋ ਕਿ ਇਸ ਸਮੇਂ ਕਿਸੇ ਨੂੰ ਉਧਾਰ ਨਾ ਦਿਓ, ਨਹੀਂ ਤਾਂ ਪੈਸਾ ਫਸ ਸਕਦਾ ਹੈ। ਮਾਰਕੀਟਿੰਗ ਅਤੇ ਮੀਡੀਆ ਨਾਲ ਸੰਬੰਧਿਤ ਕੰਮਾਂ ਤੋਂ ਦੂਰੀ ਬਣਾ ਕੇ ਰੱਖੋ। ਤੁਹਾਡੀ ਸਿਹਤ ਚੰਗੀ ਰਹੇਗੀ, ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਬਸ ਆਪਣੇ ਖਾਣ ਪੀਣ ਦਾ ਧਿਆਨ ਰੱਖੋ, ਜ਼ਿਆਦਾ ਮਸਾਲੇਦਾਰ ਭੋਜਨ ਤੋਂ ਪਰਹੇਜ਼ ਕਰੋ। ਯੋਗਾ ਕਰੋ, ਤੁਹਾਡੀ ਸਿਹਤ ਲਈ ਚੰਗਾ ਹੋਵੇਗਾ। ਕੁੰਭ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਸਤੰਬਰ ਦੇ ਮਹੀਨੇ ਵਿੱਚ ਇਹਨਾਂ 7 ਦਿਨਾਂ ਵਿੱਚ 4 ਗ੍ਰਹਿਾਂ ਦੀ ਰਾਸ਼ੀ ਪਰਿਵਰਤਨ ਹੋਣ ਵਾਲਾ ਹੈ। ਸੂਰਜ ਦਾ ਰਾਸ਼ੀ ਪਰਿਵਰਤਨ, ਬੁੱਧ ਅਤੇ ਕੇਤੂ ਤਿੰਨੋਂ ਗ੍ਰਹਿ ਤੁਹਾਡੇ 7ਵੇਂ ਭਾਵ ਵਿੱਚ ਬੈਠੇ ਰਹਿਣਗੇ। ਸੂਰਜ ਅਤੇ ਬੁੱਧ ਦੋਵੇਂ ਹੀ ਸਤੰਬਰ ਦੇ ਮਹੀਨੇ ਵਿੱਚ ਸਿੰਘ ਰਾਸ਼ੀ ਵਿੱਚ ਰਹਿਣਗੇ ਤੇ ਕੰਨਿਆ ਰਾਸ਼ੀ ਵਿੱਚ ਗੋਚਰ ਕਰਨਗੇ। ਮੰਗਲ ਤੁਹਾਡੇ 8ਵੇਂ ਭਾਵ ਵਿੱਚ ਬੈਠੇ ਹਨ, ਯਾਨੀ ਕਿ ਕੰਨਿਆ ਰਾਸ਼ੀ ਵਿੱਚ ਬੈਠੇ ਹਨ, ਜਿੱਥੇ 6 ਨੰਬਰ ਲਿਖਿਆ ਹੁੰਦਾ ਹੈ। ਹੁਣ ਇਹ ਮੰਗਲ ਕਿਤੇ ਨਾ ਕਿਤੇ 12-13 ਤਰੀਕ ਨੂੰ ਇਹਨਾਂ ਦਾ ਗੋਚਰ ਤੁਹਾਡੇ 9ਵੇਂ ਭਾਵ ਵਿੱਚ ਹੋਵੇਗਾ ਤੇ ਚੰਦਰਮਾ ਤੁਹਾਡੇ ਲਈ ਲਾਭ ਭਾਵ ਵਿੱਚ ਬੈਠੇ ਹਨ। ਤਾਂ ਤੁਹਾਡੇ ਸਤੰਬਰ ਮਹੀਨੇ ਦੀ ਕੁੰਡਲੀ ਹੈ। ਸਭ ਤੋਂ ਪਹਿਲਾਂ ਕੁੰਭ ਰਾਸ਼ੀ ਵਾਲਿਆਂ ਦੇ ਇਹਨਾਂ ਦਿਨਾਂ ਦੇ ਵਿੱਚ ਕੁੰਭ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਤੁਹਾਡੀਆਂ ਕਾਫੀ ਸਾਰੀਆਂ ਦੋਸਤੀਆਂ ਹੋਣਗੀਆਂ, ਕਾਫੀ ਸਾਰੀ ਜਾਣ ਪਹਿਚਾਣ ਤੁਹਾਡੀ ਹੋਵੇਗੀ, ਵੱਡੀਆਂ ਹਸਤੀਆਂ ਨਾਲ ਤੁਹਾਡੀ ਜਾਣ ਪਹਿਚਾਣ ਹੋਵੇਗੀ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਗਜ ਲਕਸ਼ਮੀ ਯੋਗ ਅਤੇ ਗਜ ਕੇਸਰੀ ਯੋਗ ਬਣਨ ਦੇ ਵੀ ਯੋਗ ਹਨ, ਤੁਹਾਨੂੰ ਲਾਭ ਹੋਏਗਾ ਤਾਂ ਕੋਈ ਵੱਡਾ ਫਾਇਦਾ ਤੁਹਾਨੂੰ ਹੋਣ ਵਾਲਾ ਹੈ। ਗਜ ਕੇਸਰੀ ਯੋਗ ਦਾ ਪ੍ਰਭਾਵ ਤੁਹਾਡੇ ਤੇ ਪਵੇਗਾ ਹੀ ਪਵੇਗਾ। ਜੇਕਰ ਤੁਸੀਂ ਖੇਤੀ ਜਾਂ ਜ਼ਮੀਨ ਨਾਲ ਸੰਬੰਧਿਤ ਕੋਈ ਨਾ ਕੋਈ ਕੰਮ ਕਰਦੇ ਹੋ ਤਾਂ ਉਸ ਦੇ ਵਿੱਚ ਤੁਹਾਨੂੰ ਲਾਭ ਮਿਲੇਗਾ, ਜਾਂ ਤਾਂ ਕਿਰਾਏ ਤੋਂ ਆਮਦਨ ਦਾ ਲਾਭ ਮਿਲੇਗਾ ਜਾਂ ਖੇਤੀ ਤੋਂ ਕੁਝ ਲਾਭ ਮਿਲੇਗਾ। ਜ਼ਮੀਨ ਦੇ ਪੈਂਡਿੰਗ ਕੁਝ ਨਾ ਕੁਝ ਕੰਮ ਸਤੰਬਰ ਵਿੱਚ ਹੁੰਦੇ ਨਜ਼ਰ ਆਉਣਗੇ। ਕਿਸੇ ਕੰਮ ਦੀ ਕਮਿਸ਼ਨ ਤੁਹਾਨੂੰ ਪ੍ਰਾਪਤ ਹੋਵੇਗੀ, ਉਸ ਦਾ ਯੋਗ ਨਜ਼ਰ ਆ ਰਿਹਾ ਹੈ। ਤੁਸੀਂ ਆਪਣੇ ਟੈਲੈਂਟ ਨਾਲ ਕੁਝ ਨਾ ਕੁਝ ਧਨ ਲਾਭ ਕਰੋਗੇ ਜਾਂ ਤੁਹਾਡੇ ਅੰਦਰ ਜੋ ਟੈਲੈਂਟ ਹੈ ਉਸ ਦਾ ਇਸਤੇਮਾਲ ਕਰੋਗੇ। ਜਾਣ ਪਛਾਣ ਦੇ ਲਿੰਕ ਦਾ ਇਸਤੇਮਾਲ ਕਰੋਗੇ, ਉਸ ਤੋਂ ਵੀ ਚੰਗਾ ਲਾਭ ਹੁੰਦਾ ਨਜ਼ਰ ਆ ਰਿਹਾ ਹੈ। ਕੁੰਭ ਰਾਸ਼ੀ ਵਾਲਿਓ, ਪਰਿਵਾਰਕ ਖੇਤਰ ਬਾਰੇ ਗੱਲ ਕਰੀਏ ਤਾਂ ਪਰਿਵਾਰਕ ਖੇਤਰ ਦੇ ਵਿੱਚ ਖੁਸ਼ੀਨੁਮਾ ਮਾਹੌਲ ਰਹੇਗਾ। ਪਰਿਵਾਰ ਦਾ ਸਹਿਯੋਗ ਤੁਹਾਨੂੰ ਮਿਲੇਗਾ। ਮਾਤਾ ਪਿਤਾ ਦੀ ਸਿਹਤ ਲਈ ਚੰਗਾ ਰਹੇਗਾ ਇਹ ਸਮਾਂ। ਕਿਤੇ ਨਾ ਕਿਤੇ ਪਰਿਵਾਰ ਵਿੱਚ ਬਜ਼ੁਰਗਾਂ ਨੂੰ ਸ਼ੂਗਰ ਦੀ ਸਮੱਸਿਆ, ਹੱਥਾਂ ਪੈਰਾਂ ਵਿੱਚ ਦਰਦ, ਅੱਖਾਂ ਦੀ ਪਰੇਸ਼ਾਨੀ ਵੀ ਆ ਸਕਦੀ ਹੈ। ਤਾਂ ਕੁੱਲ ਮਿਲਾ ਕੇ ਪਰਿਵਾਰਕ ਖੇਤਰ ਉਦੋਂ ਤੱਕ ਠੀਕ ਹੈ ਜਦੋਂ ਤੱਕ ਸ਼ੁੱਕਰ ਕਰਕ ਰਾਸ਼ੀ ਵਿੱਚ ਰਹਿਣਗੇ, ਉਦੋਂ ਤੱਕ ਥੋੜ੍ਹਾ ਅਸਤ ਵਿਅਸਤ ਰਹੇਗਾ। ਫਿਰ ਉਸ ਤੋਂ ਬਾਅਦ 14 ਤਰੀਕ ਤੋਂ ਲੈ ਕੇ 30 ਸਤੰਬਰ ਵਿੱਚ ਘਰ ਦੇ ਵਿੱਚ ਅੰਦਰ ਸ਼ਾਂਤੀ ਦਾ ਮਾਹੌਲ ਰਹੇਗਾ। ਘਰ ਦੇ ਅੰਦਰ ਕੋਈ ਨਾ ਕੋਈ ਪਰਿਵਾਰਕ ਮੈਂਬਰ ਨਾਲ ਸੰਬੰਧਿਤ ਕੋਈ ਖੁਸ਼ਖਬਰੀ ਵੀ ਤੁਹਾਨੂੰ ਮਿਲੇਗੀ। ਘਰ ਦੇ ਅੰਦਰ ਪੂਜਾ ਪਾਠ ਹੋਵੇਗਾ। ਪਿੱਤਰਾਂ ਦਾ ਦਾਨ ਧਰਮ ਕਰੋ ਤੇ ਪੂਜਾ ਕਰੋ, ਦਾਨ ਧਰਮ ਕਰੋ, ਇਸ ਦੇ ਨਾਲ ਵੀ ਤੁਹਾਨੂੰ ਲਾਭ ਹੋਵੇਗਾ। ਦੋਸਤੋ, ਇਹ ਸੀ ਸਾਡੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ। ਜੇਕਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।